ਆਪਣਾ ਯੂਨੀਵਰਸਿਟੀ ਸਾਢੇ ਕੁ ਅੱਠ ਕੁਆਂਟਲ ਝਾੜ ਕਹਿੰਦੀ ਹੈ ਜੀ ਐਸ ਸੈਵਨ ਦਾ, ਜਿਹੜੀ ਸੱਤ ਨੰਬਰ ਸਰੋਂ ਹੈ, ਅਤੇ ਅਸੀਂ ਆਰਗੈਨਿਕ 'ਚ ਬਾਰਾਂ ਕੁਆਂਟਲ ਝਾੜ ਲੈ ਰਹੇ ਹਾਂ। ਮੈਨੂੰ ਆਰਗੈਨਿਕ ਕਰਨੀ ਚਾਹੀਦੀ ਹੈ ਜਾਂ ਕੈਮੀਕਲ? ਜਿਹੜਾ ਮੇਰਾ ਮਕਸਦ ਹੈ ਉਹ ਹੈਗਾ ਜੇ ਕਿਸੇ ਦਾ ਝਾੜ ਨਹੀਂ ਆ ਰਿਹਾ ਉਹ ਕਿਵੇਂ ਆਊ, ਮੈਂ ਉਹ 'ਤੇ ਗੱਲ ਕਰ ਸਕਦਾ। ਆਪਾਂ ਗੱਲ ਕਰਦੇ ਸੀ ਸਰੋਂ ਦੀ। ਤੁਸੀਂ ਸਰੋਂ ਦਾ ਇੱਕ ਕਿੱਲੋ ਤੋਂ ਵੱਧ ਬੀਜ ਨਹੀਂ ਪਾਉਣਾ ਇੱਕ ਏਕੜ 'ਚ। ਡੇਢ ਤੋਂ ਦੋ ਫੁੱਟ ਲਾਈਨ ਤੋਂ ਲਾਈਨ ਡਿਸਟੈਂਸ ਰੱਖਣਾ, ਲਾਈਨ ਤੋਂ ਲਾਈਨ, ਲਾਈਨ ਤੋਂ ਲਾਈਨ, ਜਿਹੜੀ ਇੱਕ ਲਾਈਨ ਤੋਂ ਦੂਜੀ ਲਾਈਨ। ਜਦੋਂ ਜੇ ਬੀਜ ਜ਼ਿਆਦਾ ਪੈ ਗਿਆ ਤਾਂ ਥੋੜ੍ਹੀ ਜਿਹੀ ਬਿਰਲੀ ਵੀ ਕਰਨੀ ਹੈ, ਫੁੱਟ ਕੁ ਤੋਂ ਦੂਰ ਬੂਟਾ ਵਗ ਜੇ ਵੀ ਬੂਟਾ ਮਜ਼ਬੂਤ ਹੋ ਜੇ। ਡੇਢ ਬਾਏ ਡੇਢ ਕਰ ਲਓ, ਦੋ ਬਾਏ ਦੋ ਕਰ ਲਓ, ਇੱਥੇ ਤੱਕ ਲੈ ਜਾਓ ਇਹਨੂੰ। ਪਹਿਲਾ ਪਾਣੀ ਤੀਹ ਦਿਨਾਂ 'ਤੇ, ਇੱਕ ਪਾਣੀ ਹੋਰ ਲਾਉਣਾ ਪੈਂਹਠ ਦਿਨਾਂ 'ਤੇ, ਬਸ ਸਰੋਂ ਬਾਰਾਂ ਕੁਆਂਟਲ ਹੋਊ। ਰੌਲਾ ਪਤਾ ਕਿੱਥੇ ਹੈ? ਹੁਣ ਮੈਂ ਤੁਹਾਨੂੰ ਗੱਲ ਸੁਣਾਉਣਾ ਕਿਉਂ ਹੋਊਗੀ। ਜਦੋਂ ਸਰੋਂ ਬਾਰਾਂ ਕੁਆਂਟਲ ਝਾੜ ਲੈਣਾ ਆਪਾਂ ਤਾਂ ਕੀ ਹੋਊਗਾ? ਸਰੋਂ ਦੀਆਂ ਜਿਹੜੀਆਂ ਫਲੀਆਂ ਨੇ ਉਹ ਜਦੋਂ ਫੁੱਲ ਚੱਕਦੀ ਹੈ, ਫੁੱਲਾਂ 'ਤੇ ਚਲੀ ਗਈ, ਪੈਂਹਠ ਦਿਨਾਂ 'ਤੇ ਸਾਰੇ ਫੁੱਲ ਆ ਜਾਣਗੇ, ਸਾਰਾ ਖੇਤ ਪੀਲਾ ਪੀਲਾ ਦਿਖੂਗਾ। ਉੱਥੇ ਜਾ ਕੇ ਆਪਾਂ ਇੱਕ ਪਾਣੀ ਲਾਉਣਾ ਹੈ। ਜਦੋਂ ਉਹ ਪਾਣੀ ਲੱਗ ਗਿਆ, ਪੰਦਰਾਂ ਕੁ ਦਿਨ ਵੀਹ ਦਿਨ ਉਦੋਂ ਠੰਡ ਹੁੰਦੀ ਹੈ, ਜਨਵਰੀ ਫਰਵਰੀ 'ਚ ਤੁਹਾਡੀ ਫਸਲ ਹੈ ਜਿਹੜੀ, ਜਾਂ ਦਸੰਬਰ ਦੇ ਨੇੜੇ ਉਦੋਂ ਕੋਰਾ ਵੀ ਪੈਣਾ ਹੁੰਦਾ। ਦਸੰਬਰ ਦੇ ਪੱਚੀ ਕੁ ਦਸੰਬਰ ਜਦੋਂ ਆਪਾਂ ਸਾਹਿਬਜ਼ਾਦਿਆਂ ਦਾ ਵੀਹ ਬਾਈ ਸਤੰਬਰ ਨੂੰ ਮਨਾਉਂਦੇ ਹਾਂ ਸ਼ਹੀਦੀ ਦਿਹਾੜਾ, ਉਦੋਂ ਠੰਡ ਉਦੋਂ ਵੱਧ ਤਾਂ ਮੈਨੂੰ ਲੱਗਦਾ ਬਾਅਦ 'ਚ ਪੈਂਦੀ ਨਹੀਂ। ਉੱਥੇ ਜੇ ਪੈਂਹਠ ਕੁ ਦਿਨਾਂ ਦੀ ਫਸਲ ਹੋ ਜੂ। ਜਿਹੜੀ ਬਿਜਾਈ ਹੈ, ਇੱਕ ਗੱਲ ਰਹਿ ਗਈ ਇੱਥੇ, ਬਿਜਾਈ ਆਪਾਂ ਦਸ ਅਕਤੂਬਰ ਤੋਂ ਪਹਿਲਾਂ ਹੀ ਕਰਨੀ ਹੈ, ਦਸ ਅਕਤੂਬਰ ਬਸ। ਵੈਸੇ ਤਾਂ ਇੱਕ ਅਕਤੂਬਰ ਹੈ, ਦਸ ਅਕਤੂਬਰ ਨਾਲ ਤੁਹਾਡਾ ਝਾੜ ਦਸ ਰਹਿ ਸਕਦਾ, ਜੇ ਤੁਸੀਂ ਇੱਕ 'ਤੇ ਚਲੇ ਗਏ ਤਾਂ ਬਾਰਾਂ ਹੀ ਆਊਗਾ।
ਇਹ ਵੈਰਾਈਟੀ ਕਿਹੜੀ ਹੈ?
ਦੇਸੀ। ਜਦੋਂ ਆਪਾਂ ਬਾਰਾਂ ਕੁਆਂਟਲ ਕੱਢਣੀ ਹੈ, ਜਿਹੜੀ ਆਪਾਂ ਫੁੱਲਾਂ ਦੀ ਗੱਲ ਕਰਦੇ ਸੀ, ਹੁੰਦਾ ਕੀ ਹੈ, ਅਸੀਂ ਮਗਰੋਂ ਜਾ ਕੇ ਜਦੋਂ ਗਰਮੀ ਵਧਣ ਲੱਗਦੀ ਹੈ ਫਰਵਰੀ ਤੋਂ ਬਾਅਦ ਕਹਿ ਦਿੰਦੇ ਹਾਂ ਯਾਰ ਸਰ੍ਹੋਂ ਮੱਚੀ ਜਾਂਦੀ ਹੈ, ਪਾਣੀ ਲਾ ਦਿਓ। ਉੱਥੇ ਸਰ੍ਹੋਂ ਰਹਿ ਜਾਂਦੀ ਹੈ ਛੇ ਕੁਆਂਟਲ ਉਸੇ ਪਾਣੀ ਨਾਲ ਹੀ, ਹੋਰ ਕੁਛ ਵੀ ਨਹੀਂ ਤੁਸੀਂ ਗਲਤ ਕੀਤਾ, ਪਾਣੀ ਲਾਤਾ। ਜੇ ਤੁਸੀਂ ਇਹੀ ਸਰ੍ਹੋਂ ਕੈਮੀਕਲ ਕਰਨੀ ਹੈ, ਪੰਦਰਾਂ ਕੁਆਂਟਲ ਵੱਢ ਲਿਓ। ਮੈਂ ਆਰਗੈਨਿਕ ਦੀ ਗੱਲ ਕਰੀਏ ਨਾ ਤਾਂ ਬਾਰਾਂ 'ਤੇ ਖੜ੍ਹਾ, ਕੈਮੀਕਲ 'ਚ ਇਹ ਤਿੰਨ ਕੁਆਂਟਲ ਹੋਰ ਵੱਧ ਜੂ, ਪਰ ਪੈਸੇ ਨਹੀਂ ਵੱਧਦੇ, ਪੈਸੇ ਘੱਟ ਜਾਣਗੇ। ਤੁਸੀਂ ਪੈਸੇ ਲਈ ਖੇਤੀ ਕਰ ਰਹੇ ਹੋ ਜਾਂ ਝਾੜ ਲਈ? ਹੁਣ ਅਸੀਂ ਢਾਈ ਸੌ ਰੁਪਏ ਤੇਲ ਵੇਚਦੇ ਹਾਂ, ਜੇ ਇਹ ਕੈਮੀਕਲ ਹੋ ਗਿਆ ਇੱਕ ਸੌ ਅੱਸੀ ਰਹਿ ਜੂ, ਫਿਰ ਮੈਨੂੰ ਵਜਨ ਵਧਾਉਣ ਦੀ ਕੀ ਲੋੜ ਹੈ? ਜਾਂ ਡੇਢ ਸੌ ਵੀ ਰਹਿ ਸਕਦਾ। ਇਹਦੀ ਕੋਈ ਮੰਡੀ ਨਹੀਂ ਕੈਮੀਕਲ ਦੀ, ਸਰ੍ਹੋਂ ਦੀ ਕੈਮੀਕਲ ਦੀ ਕੋਈ ਮੰਡੀ ਨਹੀਂ। ਆਰਗੈਨਿਕ ਦਾ ਮੇਰਾ ਸੌ ਸੌ ਲੀਟਰ ਚੰਡੀਗੜ੍ਹ ਆਉਂਦਾ। ਮੈਂ ਚਾਰ ਏਕੜ 'ਚ ਕਰਦਾ ਸਰ੍ਹੋਂ ਦੀ ਖੇਤੀ ਅਤੇ ਚਾਰੇ ਏਕੜ ਅੱਧਾ ਚੰਡੀਗੜ੍ਹ ਲੈ ਜਾਂਦਾ, ਅਤੇ ਪਿੰਡੋਂ ਇੱਥੋਂ ਮੇਰਾ ਫਾਰਮ ਡੇਢ ਸੌ ਕਿਲੋਮੀਟਰ ਹੈ। ਜੇ ਤੁਸੀਂ ਖੇਤੀ ਕਰਦੇ ਹੋ, ਅਗਲਾ ਡੇਢ ਸੌ ਜਾਊ ਕੋ ਇੱਥੇ ਆਊ, ਬੱਤੀ ਤੱਕ ਚਲਾ ਜਾਂਦਾ, ਤੀਹ ਤੋਂ ਬੱਤੀ ਲੀਟਰ ਪਰ ਕੁਆਂਟਲ, ਤੀਹ ਤੋਂ ਬੱਤੀ ਲੀਟਰ ਤੇਲ ਨਿਕਲਦਾ ਇਹ 'ਚੋਂ। ਹੁਣ ਮੈਂ ਤੁਹਾਨੂੰ ਦੱਸਦਾ ਵੈਰਾਈਟੀ ਕਿਹੜੀ ਹੈ। ਇਹ ਹਰਿਆਣਾ ਯੂਨੀਵਰਸਿਟੀ ਦੀ ਪੰਦਰਾਂ ਬਾਰਾਂ ਤੇਰਾਂ ਸਾਲ ਪਹਿਲਾਂ ਰਿਲੀਜ਼ ਹੋਈ ਸੀ ਸੱਤ ਸੌ ਪੱਚੀ।
ਜਿਹੜੀਆਂ ਪੋਇਨਰ ਪੂਨਰ ਆਉਂਦੀਆਂ ਨੇ ਪੰਦਰਾਂ ਪੰਦਰਾਂ ਸੌ ਰੁਪਏ ਕਿੱਲੋ ਵਾਲੀਆਂ, ਸਾਰੀਆਂ ਦੇ ਹੂੰਝਾ ਫੇਰ ਦਿੰਦੀ ਹੈ। ਉਹ ਹੁਣ ਤੁਸੀਂ ਦੇਖਣਾ ਵੀ ਦੋ ਸੌ ਰੁਪਏ ਕਿੱਲੋ ਵਾਲਾ ਬੀਜ ਵੇਚਣ ਬੀਜਣਾ ਜਾਂ ਪੰਦਰਾਂ ਸੌ ਰੁਪਏ ਵਾਲਾ, ਉਹ ਮੈਂ ਨਹੀਂ ਡਿਸਾਈਡ ਕਰ ਸਕਦਾ। ਮੈਂ ਜਿਹੜੀ ਗਰੰਟੀ ਲੈ ਸਕਦਾ ਉਹ ਲੈ ਲਈ, ਅਗਲਾ ਕੰਮ ਫੈਸਲਾ ਤੁਸੀਂ ਕਰਨਾ। ਜਿਹੜੀ ਆਪਾਂ ਗੱਲ ਕਰਦੇ ਸੀ ਫੁੱਲਾਂ 'ਤੇ, ਜਦੋਂ ਫੁੱਲਾਂ 'ਤੇ ਚਲੀ ਗਈ ਉੱਥੇ ਕੀ ਹੋਊਗਾ? ਜਦੋਂ ਆਪਾਂ ਪੈਂਹਠ ਦਿਨਾਂ ਤੋਂ ਬਾਅਦ ਪਾਣੀ ਲਾ ਦਿੰਦੇ ਹਾਂ, ਉਹ ਸਰ੍ਹੋਂ ਦੁਬਾਰੇ ਫੁੱਲ ਚੱਕ ਲੈਂਦੀ ਹੈ। ਜਦੋਂ ਉਹਨੇ ਦੁਬਾਰੇ ਫੁੱਲ ਚੱਕ ਲਏ, ਉਹਦੇ ਦਾਣੇ ਨੇ ਜਿਹੜੇ ਉਹ ਇੰਨੇ ਬਰੀਕ ਹੋ ਜਾਣਗੇ, ਉਹਦਾ ਵਜ਼ਨ ਨਹੀਂ ਬਣਨਾ। ਦਾਣਿਆਂ ਦੀ ਗਿਣਤੀ ਜ਼ਰੂਰ ਵਧੂਗੀ, ਜਦੋਂ ਗਿਣਤੀ ਵਧ ਗਈ ਉਹਦੀ ਜਿਹੜਾ ਝਾੜ ਹੈ ਉਹ ਥੱਲੇ ਆ ਜਾਊਗਾ। ਜੇ ਤੁਸੀਂ ਉਹਦੀ ਗਿਣਤੀ ਨਾ ਵਧਾਈ, ਅੱਜ ਮੇਰੇ ਕੋਲੇ ਬੀਜ ਸਰ੍ਹੋਂ ਦਾ ਖਤਮ ਹੋ ਗਿਆ ਕੱਲ੍ਹ ਹੀ, ਜਿਹੜਾ ਉਹਦਾ ਦਾਣਾ ਹੈਗਾ ਜਦੋਂ ਤੁਸੀਂ ਉਹਨੂੰ ਹੱਥ 'ਤੇ ਰੱਖੋਗੇ ਤੁਸੀਂ ਕਹੋਗੇ ਜ਼ਿੰਦਗੀ 'ਚ ਇੰਨੀ ਮੋਟੀ ਸਰ੍ਹੋਂ ਹੀ ਨਹੀਂ ਦੇਖੀ। ਉਹਦਾ ਕਾਰਨ ਕੀ ਹੈ? ਜਦੋਂ ਪੌਦਾ ਮਚਿਓਰ ਹੁੰਦਾ ਉਹ ਰਸ ਬਣਾਉਣਾ ਬੰਦ ਕਰ ਦਿੰਦਾ, ਜਿਹੜੀ ਖੁਰਾਕ ਹੈ ਸਾਰੀ ਦਾਣਿਆਂ 'ਚ ਟਰਾਂਸਫਰ ਕਰ ਦਿੰਦਾ। ਜਿਵੇਂ ਜਿਵੇਂ ਜ਼ਮੀਨ ਸੁੱਕਦੀ ਹੈ ਉਹ ਸਾਰੀ ਐਨਰਜੀ ਚੱਕ ਕੇ ਜ਼ਮੀਨ 'ਚੋਂ ਜੰਪ ਕਰ ਦਿੰਦਾ ਦਾਣਿਆਂ 'ਚ। ਜਦੋਂ ਉਹਨੂੰ ਤੁਸੀਂ ਪਾਣੀ ਲਾਤਾ, ਉਹਨੇ ਇੰਨਾ ਰਸ ਬਣਾ ਲਿਆ, ਉਹ ਦੁਬਾਰੇ ਫੇਰ ਫੁੱਟਣ ਲੱਗ ਗਿਆ। ਤੁਸੀਂ ਦੇਖਿਓ ਜੇ ਫਰਵਰੀ 'ਚ ਮੀਂਹ ਪੈ ਜਾਣ, ਸਰ੍ਹੋਂ ਦੁਬਾਰੇ ਫੁੱਲ ਚੱਕ ਜਾਂਦੀ ਹੈ, ਉਹ ਸਾਲ ਝਾੜ ਨਹੀਂ ਆਉਂਦਾ, ਘਟੂਗਾ ਝਾੜ ਉਦੋਂ। ਉਹਦਾ ਘਟਣ ਦਾ ਕਾਰਨ ਕੀ ਹੈ? ਇਹੀ ਹੈ ਵੀ ਜਦੋਂ ਉਹਨੂੰ ਪਾਣੀ ਦੁਬਾਰੇ ਲੱਗ ਗਿਆ, ਪੌਦੇ ਨੂੰ ਹੋ ਜਾਂਦਾ ਵੀ ਮੈਂ ਹੋਰ ਦਾਣੇ ਪੈਦਾ ਕਰਾਂ। ਹਰ ਇੱਕ ਬੰਦਾ, ਹਰ ਇੱਕ ਪੌਦਾ, ਹਰ ਇੱਕ ਕੀੜਾ ਆਪਣੇ ਲਈ ਨਹੀਂ ਭੋਜਨ ਪੈਦਾ ਕਰਦਾ, ਉਹ ਆਪਦੀ ਜਨਰੇਸ਼ਨ ਲਈ ਪੈਦਾ ਕਰਦਾ। ਸਮਝ ਗਏ ਮੈਂ ਕੀ ਕਹਿਣਾ ਚਾਹੁੰਦਾ?
ਇਹ ਬੈੱਡਾਂ ਤੇ ਲਾਣੀ ਹੈ ਕਿ?
ਉਹ ਤੁਹਾਡੀ ਮਰਜ਼ੀ, ਜੇ Organic 'ਚ ਕਰੋਗੇ ਤਾਂ ਬੈੱਡਾਂ 'ਤੇ ਲਾਓ। ਜਦੋਂ ਪੈਂਹਠ ਦਿਨ 'ਤੇ ਪਾਣੀ ਲਾਤਾ, ਪੰਦਰਾਂ ਮਾਰਚ ਨੂੰ ਤੁਹਾਡਾ ਖੇਤ ਵਿਹਲਾ, ਤੁਸੀਂ ਵੀਹ ਮਾਰਚ ਨੂੰ ਦੁਬਾਰੇ ਜਾਂ ਅਠਾਰਾਂ ਮਾਰਚ ਨੂੰ ਮੂੰਗੀ ਬੀਜ ਸਕਦੇ ਹੋ ਇਸੇ ਖੇਤ 'ਚ। ਅਤੇ ਕਣਕ ਤੋਂ ਬਾਅਦ ਮੂੰਗੀ ਤਾਂ ਨਹੀਂ ਆਉਂਦੀ। ਪਹਿਲੀ ਗੱਲ, ਬਾਰਾਂ ਕੁਆਟਲ ਸਰ੍ਹੋਂ ਜਾਂ ਦਸ ਕੁਆਟਲ ਸਰ੍ਹੋਂ ਜੇ ਛੇ ਹਜ਼ਾਰ ਨੂੰ ਵੀ ਰੱਖ ਲਈਏ ਸੱਠ ਹਜ਼ਾਰ ਦੀ, ਅਤੇ ਦੂਜੀ ਫਸਲ ਲਈ ਸਮਾਂ ਮੂੰਗੀ ਉਹ ਪੈਂਹਠ ਦਿਨਾਂ 'ਚ ਮੂੰਗੀ ਪੱਕੂਗੀ, ਅਤੇ ਜਦੋਂ ਉਹਨੂੰ ਜੂਨ ਦੇ ਵੀਹ ਜੂਨ ਤੋਂ ਬਾਅਦ ਮੀਂਹ ਆਉਣੇ ਹੁੰਦੇ ਨੇ, ਉਦੋਂ ਪਹਿਲਾਂ ਵੱਢ ਕੇ ਤੁਹਾਡੇ ਘਰੇ ਆ ਜੂਗੀ ਚਾਰ ਕੁਆਟਲ ਮੂੰਗੀ। ਅਤੇ ਜਦੋਂ ਝੋਨਾ ਲਾਉਣਾ ਹੋਇਆ ਉਹਦੇ ਲਈ ਮੂੰਗੀ ਪਹਿਲਾਂ ਹੀ ਬੀਜੀ ਗਈ, ਤਿੰਨ ਕੁਆਟਲ ਝੋਨਾ ਵੱਧ। ਇਹੋ ਜਿਹੀ ਖੇਤੀ ਕਰਨੀ ਚਾਹੀਦੀ ਹੈ ਨਹੀਂ?